ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਅਲਗੋ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਤੁਹਾਨੂੰ ਜਗਰੂਪ ਨੂੰ ਮਿਲਾਵਾਂਗੇ, ਚਾਰ ਐਨੀਮਲ ਵਿਕਰੀ ਵਾਲੇ ਰਹਿਣਗੇ ਇਸ ਵੀਡੀਓ 'ਚ। ਵੀਡੀਓ ਖਾਸ ਰਹੂਗੀ, ਦੋ ਬੂਰੀਆਂ ਝੋਟੀਆਂ ਤੇ ਸੱਜਣੋ ਦੋ ਗ੍ਰੈਡਡ ਮਈਆਂ ਬਾਹਲੇ ਚੰਗੇ ਦੁੱਧ ਵਾਲੀਆਂ। ਇਹ ਵੀ ਝੋਟੀ ਸੂਣ ਵਾਲੀ ਆ, ਕਿੰਨੇ ਦਿਨ ਇਹਦੇ ਬਾਕੀ ਆ, ਬੜਾ ਸੋਹਣਾ ਕੱਦ ਕਾਠ ਆ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ ਹੋਊ। ਉਦੋਂ ਗਾਂਹ ਇੱਕ ਕਰਮਾਂ ਵਾਲੀ ਖੜੀ ਆ, ਗ੍ਰੈਡਡ ਚ ਆਈ ਤੇ ਪਰ ਬਹੁਤ ਸ਼ਾਨਦਾਰ ਮੈਂਹ ਆ, ਬੜੇ ਚੰਗੇ ਦੁੱਧ ਵਾਲੀ। ਪਰ ਇਹ ਝੋਟੀ ਬੂਰੀ ਨੀਲੀ ਚ ਆ ਗਈ ਤੇ ਇੱਕ ਸੱਜਣੋ ਆ ਗਈ ਸੂਈ ਸਵਾਈ, ਬਹੁਤ ਚੰਗਾ ਕਰਮਾਂ ਵਾਲੀ ਦੇ ਕੋਲੇ ਦੁੱਧ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨੇ ਕੁ ਦੁੱਧ ਤੇ ਆ ਗਈ, ਇਹਦਾ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਆਂ। ਵੇਖਿਓ ਵੀਡੀਓ ਐਂਡ ਤੱਕ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਜਗਰੂਪ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਐ ਵਧੀਆ, ਤੁਸੀਂ ਸੁਣਾਓ ਜੀ? ਐ ਵਧੀਆ ਜੀ, ਵਧੀਆ।
ਆਪਣਾ ਨਾਂ ਤੇ ਐਡਰੈਸ ਦਈਏ ਭੈਣਾਂ ਭਰਾਵਾਂ ਨੂੰ?
ਹਾਂਜੀ ਜ਼ਰੂਰ ਜੀ। ਨਾਂ ਜਗਰੂਪ ਸਿੰਘ, ਪਿੰਡ ਅਲਗੋ ਕਲਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਫੋਨ ਨੰਬਰ 9871833174।
ਇੱਕ ਵਾਰੀ ਹੋਰ।
9871833174।
ਠੀਕ ਆ। ਆ ਮੈਂਹ ਦਾ ਬੱਚਾ ਲੱਗ ਗਈ ਚੁੰਗਣ, ਫੜੀ ਇਹਨੂੰ ਕਿ ਮਾੜੀ। ਤੇ ਅੱਜ ਚਾਰ ਵਿਖਾ ਦਈਏ?
ਹਾਂਜੀ, ਚਾਰ ਚਾਰ, ਇੱਕ ਤੋਂ ਵੱਧ ਇੱਕ।
ਇੱਕ ਤੋਂ ਇੱਕ ਸਾਰੀਆਂ ਹੀ।
ਹਾਂਜੀ
ਤੇ ਆ ਸੂਈ ਤੋਂ ਸ਼ੁਰੂ ਕਰ ਫਿਰ ਯਾਰ, ਅੱਜ ਵੇਖੀ ਜਾਊ।
ਹਾਂਜੀ, ਇਹ ਤੋਂ ਹੀ ਕਰ ਲਓ।
ਇਹਦਾ ਕੀ ਹਿਸਾਬ, ਕਿਹੜਾ ਸੂਆ ਸੂਈ ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਆ ਵੀਰ ਜੀ ਦੂਜਾ ਸੂਈ ਜੇ।
ਓਕੇ,
ਸੂਈ ਨੂੰ ਅੱਜ 10 ਦਿਨ ਹੋ ਗਏ ਜੇ।
ਠੀਕ ਆ।
ਤੇ ਦੁੱਧ ਕੰਡੇ ਵਾਲਾ ਵੀਰ ਜੀ ਥੱਲੇ 13 ਕਿਲੋ ਹੋਊਗਾ।
13 ਕਿਲੋ ਦੁੱਧ ਆ, 10 ਦਿਨਾਂ ਦੀ ਸੂਈ, ਮਗਰ ਕੱਟਾ।
10 ਦਿਨਾਂ ਦੀ ਸੂਈ, ਮਗਰ ਕੱਟਾ।
ਓਕੇ, ਸੂਆ ਦੂਜਾ।
ਹਾਂਜੀ, ਸੂਆ ਦੂਜਾ।
ਠੀਕ ਆ, ਠੀਕ ਆ,
ਤੇ ਮੈਲਾ ਮੂਲਾ ਸੁੱਟ ਕੇ ਵੀਰ 15 ਕਿਲੋ ਦੁੱਧ ਸੌਖਾ ਮੈਨ ਚ ਆ ਜਾਣਾ।
ਠੀਕ ਆ। ਸਾਫ ਸੂਫ ਬਹੁਤ ਆ ਹਨਾ, ਕਿਆ ਬਾਤ ਆ, ਬਹੁਤ ਸੋਹਣਾ ਅਡਰ ਕੁਆਲਿਟੀ ਆ, ਕਿਆ ਬਾਤਾਂ ਹੀ ਆ।
ਸਾਫ ਵੇਖੋ ਮੈਂ
ਲੈ ਵੀਰੇ ਦੀ ਕਰਾ ਤੋਰ ਚੈੱਕ ਮੇਰਾ ਭਰਾ, ਫਿਰ ਆਪਾਂ ਧਾਰਾ ਮਰਾ ਦਈਏ ਹਨਾ ਦੋ ਦੋ।
ਹਾਂਜੀ ਜ਼ਰੂਰ।
ਠੀਕ ਆ। ਲੈ ਵੀ ਸੱਜਣੋ, ਤੋਰ ਕਰੋ ਚੈੱਕ। ਹਾਂ, ਪੂਰੀ ਚੰਗੀ ਝੋਟੀ ਆ, ਪਿੱਠ ਪੁੜੇ ਦੀ, ਥਣ ਲੇਵੇ ਦੀ, ਬਾਕੀ ਭੈਣਾਂ ਭਰਾਵਾਂ ਨੇ ਆਪ ਹੀ ਵੇਖ ਲੈਣੀ ਸੱਜਣੋ। ਇਹਦੀ ਆਪਾਂ ਨੂੰ ਬਹੁਤੀ ਸਿਫਤ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਆਪ ਹੀ ਆਪਦੀ ਸਿਫਤ ਕਰਾਉਂਦੀ ਪਈ ਆ। ਲੇਵੇ ਤੇ ਨਾੜਾਂ ਨੂੜਾਂ ਨਾ ਕਰਮਾਂ ਵਾਲੀ ਦੇ ਚੰਗੀਆਂ। ਤੇ ਜਗਰੂਪ ਇਹਦੀ ਗਾੜੀ ਵੀ ਚੰਗੀ ਹੋਊ?
ਮੈਂ ਨਾ ਵੀਰ ਜੀ 1.5 ਤੋਂ 2 ਕਿਲੋ ਗਾੜੀ ਹੋਊਗੀ।
ਹਾਂ, ਹੋਣੀ ਚਾਹੀਦੀ ਯਾਰ, ਸੋਹਣਾ ਲੇਵਾ ਗਾਂ ਨੂੰ ਵੀ ਕਰਮਾਂ ਵਾਲੀ ਦਾ।
ਇਹ ਕੱਲਾ ਵੀਰ ਜੀ ਦੁੱਧ ਆਖਣ ਵਾਲਾ ਨਹੀਂ ਆ।
ਹਾਂ
ਕੋਈ ਮੇਰਾ ਭੈਣ ਭਰਾ ਆਵੇ, ਕੋਈ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਐ ਤਸੱਲੀ ਕਰਕੇ ਖੜੀ।
ਵੀ 12 ਤੋਂ 13 ਦੁੱਧ ਮਿਲੂਗਾ ਹਾਜ਼ਰ।
ਹਾਂਜੀ, ਇਹਦੀਆਂ ਧਾਰਾਂ ਕਰਾ ਦਈਏ ਚੈੱਕ।
ਹਾਂ, ਛੱਡ ਬੱਚਾ, ਕਰਾ ਦੇ।
ਨੀਲੀ ਰਾਵੀ ਦਾ ਕੱਟਾ ਜੇ ਮਗਰ।
ਹਾਂ, ਮਗਰ ਆ ਗਿਆ ਨੀਲੀ ਰਾਵੀ ਦਾ ਕੱਟਾ ਸੱਜਣੋ। ਉਦੋਂ ਬਾਅਦ ਵੇਟ ਕਰੋ ਵੀਡੀਓ ਦੀ, ਤੁਹਾਨੂੰ ਟੌਪ ਦੀਆਂ ਝੋਟੀਆਂ ਗਾਂਹ ਵੀ ਖੜੀਆਂ ਭਰਾ ਦੇ ਕੋਲੇ, ਉਹ ਵੀ ਵਿਖਾਉਣੀਆਂ ਵੀਡੀਓ ਦੇ ਵਿੱਚ। ਦੋ ਬੂਰੀਆਂ ਤੇ ਇੱਕ ਪੱਖ ਨੀਲੀ ਦਾ ਰੱਖ ਦੇ, ਬੜਾ ਸ਼ਾਨਦਾਰ ਲੇਵਾ ਭਾਂਡਾ, ਚੰਗੇ ਦੁੱਧ ਵਾਲੀ ਝੋਟੀ ਰਹੂਗੀ। ਸੱਜਣੋ, ਪਸਮਾ ਇਹਨੇ ਕਰ ਲਿਆ ਸੀ ਤੇ ਤੁਹਾਨੂੰ ਇਹਦੀਆਂ ਧਾਰਾਂ ਜਿਹੜੀਆਂ ਉਹ ਚੈੱਕ ਕਰਾਉਣੇ ਆ। ਦੇਖੋ ਪਸਮਾ ਕੀਤਾ, ਬਹੁਤ ਜੋਸ਼ ਵਾਲਾ ਪਸਮਾ ਕਰਦੀ ਹੈ ਨਾ। ਵੇਖੋ ਚਬਾਈ ਸੱਜਣੋ, ਅਗਲੇ ਥਣਾਂ ਦੀ ਆ, ਕਰੋ ਚੈੱਕ। ਬਾਕੀ ਦਾ ਜਗਰੂਪ ਓਕੇ ਰਿਪੋਰਟ ਆ ਹਨਾ, ਮਗਰਲਿਆਂ ਚੋਂ ਮਾਰ ਦੇ।
ਓਕੇ ਜੀ ਓਕੇ। ਅਗਲੇ ਨਾਲ ਅਗਲਾ ਥਣ ਹੋਊ, ਮਗਰਲੇ ਨਾਲ ਮਗਰਲਾ ਹੋਊ।
ਠੀਕ ਆ। ਨਹੀਂ, ਬਹੁਤ ਸ਼ਾਨਦਾਰ ਚਵਾਈ ਹੈ, ਬੇਫਿਕਰੀ ਵਾਲੀ ਆ ਹਨਾ, ਵੀ ਜਿਹੜਾ ਭਰਾ ਲੈ ਗਿਆ ਯਾਦ ਹੀ ਕਰੂਗਾ ਝੋਟੀ।
2-3 ਮਿੰਟਾਂ 'ਚ ਮੱਝ ਚੋਈ ਜਾਂਦੀ ਵੀਰ ਜੀ।
ਹਾਂ, ਨਹੀਂ ਓਕੇ ਆ, ਬਹੁਤ ਸੋਹਣਾ ਚੋਣ ਲੱਗਿਆ ਵਿਆ ਸੱਜਣੋ, ਬੇਫਿਕਰੀ ਵਾਲਾ। ਤੇ ਸਾਹਿਬ ਇਹਦਾ ਰੇਟ ਕੀ ਕਰੇਗਾ?
ਠੀਕ ਹੈ। ਰੇਟ ਜਿੰਨੇ ਦੀ ਹੈਗੀ ਵੀ ਚਲੋ ਤੁਸੀਂ ਦੱਸ ਦਿਓ।
ਨਾ ਵੀਰ ਮੇਰਿਆ, ਮੈਨੂੰ ਕਿੱਥੇ ਪਤਾ।
ਮੁੱਲ ਭਾਵੇਂ ਵੀਰ ਜੀ ਦਾ ਸਵਾ ਕਰਾ ਲਓ, ਇੱਕ 20 ਕਰਾ ਲਓ, ਇੱਕ 17 ਦੀ ਹਾਂ ਨਾ ਦੇ ਦਾਂਗੇ।
ਠੀਕ ਆ, 1,17,000 ਦੀ ਦੇ ਦਾਂਗੇ,
ਹਾਂਜੀ,
ਇਹ ਵੀਰ ਜੀ ਪੱਕੀ ਹਾਂ ਨਾ 1,15,000 ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਘਰ ਆ ਜਾਂਦਾ, ਥੋੜਾ ਬਹੁਤਾ ਮਾਨਤਾ ਨਾ ਹੋਊਗਾ, ਛੋਟ ਛੱਪਾ ਹੀ ਹੋਊਗਾ।
ਤੇ
1.15 ਚੋਂ
1.15 ਦੀ।
ਦੁੱਧ ਕੋਈ 13, 12.5, 13 ਲੀਟਰ ਮਿਣ ਕੇ ਲੈ ਜੇ ਕਰੋ ਆ ਕੇ।
13 ਲੀਟਰ ਕਹਿਣ ਵਾਲਾ ਨਹੀਂ, ਚਵਾਉਣ ਵਾਲਾ ਦੁੱਧ ਆ, ਇਹ ਨਹੀਂ ਕਿ
ਚਲੋ
ਹਾਜ਼ਰ ਮਿਲੂਗਾ।
ਗੱਲਾਂ ਵਾਲਾ ਦੁੱਧ ਹੋਊਗਾ,
ਹਾਂ,
ਹਾਂ,
ਚਵਾ ਕੇ ਦੇਵਾਂਗੇ ਆਪਾਂ,
ਚਵਾ ਕੇ ਦਵਾਂ,
ਵੀ ਆਪਾਂ ਐਨ ਸੂਈ ਮੈਂ ਚਵਾ ਕੇ ਦੇਵਾਂਗੇ,
ਚਵਾ ਕੇ ਦੇਵਾਂਗੇ।
ਚਵਾ ਕੇ ਦਵਾਂਗੇ,
ਹਾਂਜੀ,
ਗਰੰਟੀ ਵਾਲਾ ਦੁੱਧ।
ਚਵਾ ਕੇ ਦਵਾਂਗੇ। ਹਾਂਜੀ
ਕੋਈ 2 ਟਾਈਮ ਆਵੇ, 3 ਟਾਈਮ ਆਵੇ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ
ਠੀਕ ਆ ਯਾਰ, ਇੱਕ ਟਾਈਮ ਵੀਡੀਓ ਤੇ ਸ਼ਾਮ ਨੂੰ ਵਿਹਲੀ
ਬਿਲਕੁਲ ਜੀ
ਹਾਂਜੀ,
ਕਰੇ ਤੇ 12
ਬਿਲਕੁਲ,
ਵੇਲੀ ਕਰੇ 12 ਘੰਟੇ ਬਾਅਦ ਚੋਂ ਵੇਣ ਲਈ।
ਘੰਟਿਆਂ ਦਾ ਦੁੱਧ ਮਿਲ ਲੇ ਹਨਾ।
ਹਾਂਜੀ ਹਾਂਜੀ
ਟਾਈਮ ਤੋਂ ਟਾਈਮ ਚੋਲੇ ਵੀਰ ਜੀ ਕੋਈ ਵੀ।
ਹਾਂ, ਤੇ ਆ ਆ ਗਈ ਫਿਰ ਜਗਰੂਪ ਬੂਰੀ,
ਹਾਂਜੀ,
ਹਾਂਜੀ, ਬੂਰੀ ਇਹ ਵੀ ਫੁੱਲ ਵੱਡੇ ਕੱਦ ਕਾਠ ਦੀ।
ਇਹਦਾ ਕੀ ਹਿਸਾਬ ਆ? ਇਹ ਸੂਆ ਪਹਿਲਾ।
ਇਹ ਵੀਰ ਜੀ ਪਹਿਲਾ ਸੂਆ ਸੂਣ ਵਾਲੀ ਆ ਤੇ ਚਾਰ ਦੰਦ ਮੂੰਹ ਜੇ ਤੇ ਬਟਨ ਵਾਲਾ ਚੱਡਾ ਲੱਗਾ ਜੇ, ਦਿਨ 10-12 ਲੈ ਜੂਗੀ, ਲੈ ਜੂਗੀ, ਲੈ ਜੂਗੀ।
ਠੀਕ ਆ, ਓਕੇ। ਸ਼ਾਈਨਿੰਗ ਸ਼ੂਨਿੰਗ ਬਹੁਤ ਆ ਹਨਾ। 10-12 ਦਿਨ ਲੈ ਜੂਗੀ ਤੇ ਬਾਕੀ ਗੋਲਡਨ ਬੂਰੀ, ਕਿਆ ਬਾਤ ਆ।
ਗੋਲਡਨ ਬੂਰੀ।
ਠੀਕ ਆ, ਤੇ ਬਾਕੀ ਥਣ ਥੁਣ ਵੇਖੇ ਜਿਵੇਂ ਪਹਿਲਾਂ ਨੂੰ ਓਕੇ ਆ,
ਐ ਓਕੇ ਜੀ ਓਕੇ, ਚਾਰ ਦੰਦ।
ਚਾਰ ਦੰਦ ਹੈ ਜੀ,
ਮੂੰਹੋਂ ਚਾਰ ਦੰਦ।
ਹਾਂਜੀ,
ਹਾਂ, ਨਹੀਂ ਓਕੇ ਆ।
ਮੂੰਹ ਦੀ ਵੀ ਬੜੀ ਆ ਵੇਖੋ ਭਲੀ ਮਾਨਸਾ
ਮੂੰਹ ਜਦੋਂ ਮਰਜ਼ੀ ਫੜੋ, ਜਿਤਨਾ ਮਰਜ਼ੀ ਮੂੰਹ ਫੜੋ ਇਹਦਾ।
ਹਾਂ, ਪੋਲੀ ਆ ਮੂੰਹ ਦੀ,
ਵਾਲੀ।
ਹਾਂਜੀ,
ਖੋਲ ਦੇ ਵੀਰੇ ਨੂੰ ਮਾੜੀ ਜੀ। ਤੇ ਬਾਕੀ ਭਾਰ ਪਿੱਛੇ ਲੋ ਬੇਫਿਕਰੀ।
ਬੇਫਿਕਰੀ ਬੇਫਿਕਰੀ ਜੀ, ਆਪਣੇ ਤਿੰਨਾਂ ਮੱਝਾਂ ਦੇ ਭਾਰ ਪਿੱਛੇ ਨੂੰ ਬੇਫਿਕਰੀ।
ਠੀਕ ਆ, ਸ਼ੁਕਰ ਆ ਰੱਬ ਦਾ। ਬਹੁਤ ਕੱਦ ਕਾਠ ਆ ਝੋਟੀ ਦਾ ਸੱਜਣੋ, ਥਣ ਬਹੁਤ ਸੋਹਣਾ, ਓਕੇ ਰਿਪੋਰਟ ਵਾਲਾ। ਦਿਨ ਲੈ ਜਾਊਗੀ ਕਰਦੀ ਕਰਾਉਂਦੀ 10-12 ਵੀਰ ਹਰੀ ਕਹਿੰਦੇ ਆ। ਬਾਕੀ ਹੱਥ ਧਰਾ ਕੋਈ ਨਹੀਂ, ਸਿੰਗ ਸੁੰਗ ਬਹੁਤ ਸੋਹਣਾ।
ਤੈਨੂੰ ਜਦੋਂ ਫੋਟੋ ਆਉਂਦੀ ਐਂਡ ਤੇ।
ਬੂਰੀ ਦੇ ਜਿਹੜੇ ਭਰਾ ਸ਼ੌਕੀਨ ਆ, ਉਹਨਾਂ ਲਈ ਬਹੁਤ ਖਾਸ ਰਹੂਗੀ ਝੋਟੀ।
ਹਾਂਜੀ
ਆਉਂਦੇ ਸੂਏ ਨੂੰ ਬਹੁਤ ਟੌਪ ਦੀ ਮਹਿ ਬਣਨੀ ਆ ਸੱਜਣੋ ਇਹ।
ਵੀਰ ਜੀ, ਬਸ 8-10 ਦਿਨ ਜਿਹੜੀ ਸਮਾਂ ਖੜਦੀ ਖੜਦੀ ਇਹੋ ਹੀ ਆ, ਤੇ ਜੇ ਏਡੀ ਮੈਂ ਛੱਡ ਕੇ ਆ ਜਾਈਏ ਨਾ ਬਾਹਰ 10 ਦਿਨਾਂ ਦੀ ਕੱਚੀ ਕਰਕੇ, ਤੇ ਮੁੜ ਕੇ ਬਾਹਰੋਂ ਮਿਲਦੀ ਨਹੀਂ ਛੇਤੀ ਫਿਰ।
ਹਾਂ ਬਿਲ ਨਹੀਂ ਮਿਲਦੀ ਵੀਰ, ਨਹੀਂ ਮਿਲਦੀ, ਉਦੋਂ ਨੂੰ ਫੜ ਲੈਣੀ ਸੀ ਕਿਸੇ ਨੇ।
ਹਾਂਜੀ ਹਾਂ, ਉਸ ਵੇਲੇ ਫੜ ਲੈਣੀ ਆ ਜੇ ਆਖੀਏ 10 ਦਿਨਾਂ ਨੂੰ ਲੈ ਆਵਾਂਗੇ।
ਇਹਦਾ ਕੀ ਰੇਟ ਕਰੂਗਾ ਵੀਰ?
ਵੀਰ ਜੀ ਜੇ ਇਹ ਹੁੰਦੀ ਤਿਆਰ ਫੇਰ ਤੇ ਕਰਨਾ ਹੀ ਮੁੱਲ 1.20 ਇਹਦਾ, ਤੇ ਪਰ ਕਿਸੇ ਨੇ ਵੀਰ ਨੇ ਸਾਹਮਣੇ ਖੜ ਕੇ 1.10 ਦੀ ਮਾਈ ਦੇ ਦਾਂਗੇ।
ਠੀਕ ਆ। ਹਾਂ, 1 ਲੱਖ
ਤੇ 10,000 ਦੀ ਝੋਟੀ ਦੇ ਦਾਂਗੇ।
ਇਹ ਵੀ ਵੀਰ ਹਾਂ ਨਾ ਹੀ 1,05,000 ਦੀ ਦੇ ਦਾਂਗੇ, ਵਿੱਚੋਂ ਛੋਟ ਛੱਪਾ ਥੋੜਾ ਬਹੁਤਾ ਘਰ ਆਇਆ ਦਾ ਮਾਨਤਾਨ ਹੋਊ।
ਇਹ ਮਾਰਦਾ ਸੱਟਾਂ ਹਨਾ, 5-5 ਹਜ਼ਾਰ ਦੀਆਂ ਹੀ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਹੀ ਆ, ਹੁਣ ਮਾਲ ਦੇਣ ਵਾਲੇ ਦੇ ਹੀ ਦੇਣੇ ਜਿੱਥੇ ਮਾਲ, ਨਜਾਇਜ਼ ਗੱਲ ਨਹੀਂ।
ਰੇਟ ਆਪਾਂ ਉਹ ਕਰਨੇ ਜਿਹੜੇ ਆਪਾਂ ਦੇ ਦੇਣੇ ਆ, ਨਜਾਇਜ਼ ਗੱਲ ਨਹੀਂ ਆਪਾਂ ਕੋਈ ਕਰਨੀ।
1 ਲੱਖ ਤੇ 5,000।
ਤੇ ਪੂਰੀ ਵੱਡੀ ਝੋਟੀ ਆ, ਪੂਰੀ ਕੋਈ ਛੋਟੀ ਨਹੀਂ ਜੇ, ਬਟਨ ਵਾਲਾ ਚੱਡਾ ਕੱਢੂਗੀ, ਬਟਨ ਪੂਰੇ ਲੱਗੇ ਬਾਹਰ ਨੂੰ।
ਹਾਂ ਹਾਂ, ਨਹੀਂ ਚੰਗੀ ਆ, ਓਕੇ ਰਿਪੋਰਟ ਆ ਜਮਾ ਹਨਾ। ਤੇ ਅੱਗੇ ਆ ਮਸ਼ਕਾਂ ਹੀ ਬੰਨੀ ਫਿਰਦੀ ਕਰਮਾਂ ਵਾਲੀ ਹਨਾ, ਬੜਾ ਥਾਂ ਲੇਵਾ ਇਹਨੂੰ ਲੱਗਾ ਯਾਰ ਕਰਮਾਂ ਵਾਲੀ ਨੂੰ ਵੇਲਾ।
ਹਾਂਜੀ, ਇਹ ਵੀ ਦੂਜਾ ਸੂਆ ਮੱਝ ਸੂਣ ਵਾਲੀ ਆ, ਸਾਨੂੰ ਤਾਂ ਘਰਦਿਆਂ ਦੂਜਾ ਕਿਹਾ, ਕੋਈ ਭਾਵੇਂ ਚਲੋ ਤੀਜਾ ਵੀ ਮੰਨ ਲਿਆ ਹੈਗੀ, ਪਰ ਦੂਜੇ ਸੂਏ ਇਹ ਵੀ ਮੱਝ ਆ।
ਠੀਕ ਆ ਠੀਕ ਆ। ਇਹ ਦਿਨ
ਤੇ ਦਿਨ ਵੀਰ ਜੀ 4-5 ਦਿਨ ਇਹ ਵੀ ਲੈ ਜੂ, ਕੋਈ ਇਹਨੇ ਪੂੜਾ ਨਹੀਂ ਮੈਨੇ ਜੇ ਢਿੱਲਾ ਕੀਤਾ। ਤੇ ਦੁੱਧ ਵੀ ਮੈਂ ਨੇ ਪਿਛਲੇ ਸੂਏ 12 ਕਿਲੋ ਦੁੱਧ ਚਵਾਇਆ ਮੱਝ ਨੇ, ਤੇ ਚੱਡੇ ਦੇ ਭਾਵੇਂ ਹੋਰ 4 ਦਿਨਾਂ ਨੂੰ ਪੈਰ ਰੱਖ ਕੇ ਪਿੱਛੋਂ ਚੜਨ ਵਾਲੀ ਬਣ ਜੂਗੀ।
ਹਾਂ ਦਿੱਤਾ ਹੋਊਗਾ ਯਾਰ ਇਹਨੇ ਆਰਾਮ ਨਾਲ, ਵਾਕਿਆ ਹੀ ਸਹੀ ਗੱਲ ਆ।
ਹਾਂਜੀ,
ਲੈ ਕੱਢ ਬਾਹਰ ਇਹਨੂੰ, ਇਹ ਵੀ ਭਾਰ ਪੂਰੇ ਲੋ ਬੇਫਿਕਰੀ।
ਮੈਂ ਨਾ ਬੇਫਿਕਰੀ ਆਪਣੀ।
ਬੇਫਿਕਰੀ ਆਪਣੀ ਮੱਝਾਂ ਦੀ ਬੇਫਿਕਰੀ ਹੋਊਗੀ ਭਾਰ ਲੋ।
ਓਕੇ ਓਕੇ ਓਕੇ, ਨਹੀਂ ਚੰਗੀ ਆ ਮੈਂ। ਅੱਖਾਂ ਆ ਗਈਆਂ ਬਿੱਲੀਆਂ ਹਨਾ,
ਹਾਂਜੀ,
ਹਾਂਜੀ,
ਮੱਥੇ 'ਚ ਫੁੱਲ ਆ ਗਿਆ, ਗਰੈਡੜ ਆ ਗਈ ਤੇ ਪਰ ਮੈਂ ਹੀ ਆ। ਪਿੱਛੇ ਪੁੱਛੇ ਦੀ ਬਹੁਤ ਸ਼ਾਨਦਾਰ ਮੈਂ ਆ ਸੱਜਣੋ, ਖੜਮੇ ਪਿੱਠ ਪੁੜੇ ਦੀ ਆ, ਜਿਵੇਂ ਪਿੱਛੇ ਨਿੱਗਰਦੀ ਆ ਤੇ ਫੁੱਲ ਬੜਾ ਫੁੱਲ ਝੋਟੀ ਦੁੱਧ ਕੱਢੂਗੀ, ਕੋਈ ਐ ਨਹੀਂ ਗੱਲ, ਜਿੰਨੀ ਸੇਵਾ ਕਰੋ।
ਆ ਇਹਦਾ ਝੋਟੀ ਸੰਧੂ ਸਾਹਿਬ ਬਾਨੀ ਆ, ਇਹ ਕੋਈ ਝੋਟੀ ਨੇ ਪੂੜਾ ਨਹੀਂ ਖਿੱਚਿਆ ਜੀ।
ਹਾਂ ਨਹੀਂ ਬਣੀ ਹਜੇ ਹੁਣ ਵੀ ਬਹੁਤ ਆ, ਲੇਵਾ ਤਾਂ ਹੋਣੀ ਕਰਮਾਂ ਵਾਲੀ ਤੈਂ ਤੋੜੀ ਫਿਰਦੀ ਆ।
ਹੁਣ ਵੀ
ਦੇਖੋ ਸੱਜਣੋ, ਬਹੁਤ ਸੋਹਣਾ ਜਿਹੜਾ ਲੇਵਾ ਤਿਆਰ ਕੀਤਾ ਝੋਟੀ ਨੇ, ਜਿਉਂਦੀ ਰਵੇ। ਕਿਹੜੇ ਘਰੇ ਦਾ ਇਹ ਕਰਮਾਂ ਵਾਲੀ ਸ਼ਿੰਗਾਰ ਬਾਨੀ ਆ, ਸੋਹਣੀ ਝੋਟੀ ਆ ਸੱਜਣੋ, ਓਕੇ ਰਿਪੋਰਟ ਆ। ਥਣਾ ਥੁਣਾ ਲੋ ਬੇਫਿਕਰੀ ਆ, ਚੋਣ ਬਹੁਤ ਚੰਗਾ ਨਿਕਲੂ ਹਨਾ।
ਬੇਫਿਕਰੇ ਬੇਫਿਕਰੇ। ਹਾਂਜੀ,
ਥਣ ਵਾਲਾ ਕੰਮ ਦਾ ਕਰਮਾਂ ਵਾਲੀ ਦਾ, ਵੇਖੋ ਸੱਜਣੋ ਕਿਆ ਬਾਤ ਆ, ਮੁੱਠੀ ਵਾਲਾ ਦੂਰਾ ਥਣ। ਇਹਦਾ ਰੇਟ ਵੀਰੇ
ਇਹਦਾ ਵੀ ਮੁੱਲ ਸੰਧੂ ਸਾਹਿਬ 1.15, ਇਹ ਵੀ 1.10 ਦੀ ਦੇ ਦਾਂਗੇ।
ਮੁੱਲ 1.15 1.10 ਦੀ ਦੇ ਦਾਂਗੇ।
ਇਹ ਵੀ ਹਾਂ ਨਾ ਵੀਰ ਜੀ 1,05,000 ਦੀ ਦੇ ਦਿਆਂਗੇ।
ਕਿਉਂ
ਲਓ
ਇਹ ਤਿੰਨੇ ਵੀਰ ਇੱਕ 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 ਪੰਜ ਦੀਆਂ ਦੇਣੀਆਂ ਆ ਆਪਾਂ, ਇਹਦਾ ਵੀ 1,05,000 ਰੇਟ ਹੋਊਗਾ।
1 ਲੱਖ ਤੇ 5-5 ਹਜ਼ਾਰ ਦੀਆਂ ਤਿੰਨੇ ਗੱਭਣਾ।
ਹਾਂਜੀ, ਇਹ ਪੱਕੇ ਫਿਕਸ ਰੇਟ ਹੈ ਆਪਣੇ ਹਾਂ ਨਾ ਵਾਲੇ।
ਹਾਂਜੀ, ਤਿੰਨੇ
ਠੀਕ ਆ ਠੀਕ ਆ ਠੀਕ ਆ। ਬਾਕੀ ਮਾੜਾ ਮੋਟੀ ਪਿਆਰ ਮੁਹੱਬਤ
ਥੋੜਾ
ਥੋੜਾ ਬਾਤ
ਆ,
ਪਤਾ ਹੈ।
ਜ਼ਰੂਰ ਉਹ ਤਾਂ ਵੀਰ ਜੀ ਘਰ ਆਏ ਦਾ ਕਰਨਾ ਹੀ ਪੈਂਦਾ।
ਘਰ ਆਏ ਦਾ ਕਰਨਾ ਪੈਂਦਾ, ਸਹੀ ਗੱਲ ਆ ਵੀਰੇ।
ਹੁਣ ਐਡੀਆਂ ਐਡੀਆਂ ਚੰਗੀਆਂ ਝੋਟੀਆਂ ਬਾਹਰੋਂ ਪੈਸੇ ਲਾ ਕੇ ਲੈਣੀਆਂ ਪੈਂਦੀਆਂ, ਇਹਦੇ ਸਾਰ
ਇਹ ਬੂਰੀ ਨੀਲੀ ਹੈ ਵੀਰ ਜੀ,
ਹਾਂ ਬੂਰੀ ਨੀਲੀ।
ਤੇ ਨਿਸ਼ਾਨੀ ਸਾਰੀਆਂ ਸਾਰੀਆਂ ਨਿਸ਼ਾਨੀ।
ਚਾਰ ਤੇ ਨਿਸ਼ਾਨੀਆਂ ਸਭ ਕਿਸੇ ਗੱਲੋਂ ਘੁੱਸੀ ਨਹੀਂ।
ਠੀਕ ਆ ਠੀਕ ਆ ਠੀਕ ਆ। ਇਹ ਵੀ ਦਿਨ ਲੈ ਜੂ ਹਫਤਾ ਹਨਾ।
ਲੈ ਜੂ, ਲੈ ਜੂ ਜੀ ਇਹਦੇ। ਹਾਂਜੀ, ਲੈ ਜੂਗੀ।
ਠੀਕ ਆ ਠੀਕ ਆ, ਓਕੇ ਰਿਪੋਰਟ ਆ ਬਾਕੀ ਹਨਾ। ਸੂਆ ਇਹ ਵੀ ਪਹਿਲਾ ਹੀ।
ਸੂਆ ਪਹਿਲਾ ਹੈ। ਹਾਂਜੀ,
ਠੀਕ ਆ, ਕੱਢ ਦੇ ਬਾਹਰ ਇਹਨੂੰ ਵੀ ਵੀਰੇ। ਤੇ ਭਾਰ ਪਿੱਛੇ ਵੱਲੋਂ ਇਹ ਵੀ ਬੇਫਿਕਰੀ ਨਾ।
ਬੇਫਿਕਰੇ ਹੋ ਗਏ, ਬੇਫਿਕਰੇ ਵੀਰ।
ਧੰਨਵਾਦ। ਗੋਲਡਨ ਬੂਰੀ ਹੈ ਇਹ ਵੀ ਸੱਜਣੋ।
ਸਿੰਘ ਸੁੰਗ ਦੀ ਕੁਆਲਿਟੀ ਵੇਖੋ ਇੱਕ ਰਾਂ ਜੀ।
ਹਾਂ ਨਹੀਂ ਚੰਗੀ ਝੋਟੀ, ਪਲੀ ਪੁਲੀ ਚੰਗੀ ਆ। ਥਣ ਦਾ ਸਾਈਜ਼ ਬਾਹਲਾ ਚੰਗਾ ਹਨਾ। ਥੱਲਿਓਂ ਬਹੁਤ ਸੋਹਣੀ ਖੁੱਲਣੀ ਸਟਾਰਟ ਹੋਈ ਵੀ ਆ, ਜਿਵੇਂ ਪਹਿਲਾਂ ਨਾ ਸੱਜਣੋ, ਨਹੀਂ ਤਾਂ ਹਾਂ ਉੱਥੇ ਹੀ ਸੂ ਪੈਂਦੀਆਂ ਕਰਮਾਂ ਵਾਲੀਆਂ, ਕਈ ਬਣਾਉਂਦੀਆਂ ਨਹੀਂ ਜਗਾੜ ਥੱਲਿਓਂ ਤੇ, ਪਰ ਇਹਨੇ ਕਰਮਾਂ ਵਾਲੀ ਨੇ ਬਹੁਤ ਸੋਹਣਾ ਲੇਵਾ ਭਾਂਡਾ ਸੁਥਰਾ ਤਿਆਰ ਕੀਤਾ ਹੋਇਆ।
ਵੱਡਾ ਵੱਡਾ ਕੱਦ ਕਾਠ ਹੈ ਸੰਧੂ ਸਾਹਿਬ, ਭਾਂਡਾ ਤਾਂ ਸੰਧੂ ਸਾਹਿਬ ਗੁੱਜਣ ਵਾਲਾ ਲੱਗਾ ਇਹਨੂੰ,
ਥਾਨ ਚੱਡੇ ਲਾਉਂਦੇ ਵੀਰ ਜੀ
ਹਾਂ
ਪਹਿਲਾਂ ਨਹੀਂ ਕਹਿ ਸਕਦਾ ਵੇਖ ਕੇ ਇਹਨੂੰ।
ਦੂਜੇ ਨਾਲ ਹੀ ਆ। ਇੱਧਰ ਜਾਓ, ਥਣ ਵਿਖਾਓ ਇੱਧਰ, ਇੱਧਰ ਪਾਸੇ ਆ ਕੇ ਥਣ ਵਿਖਾਓ ਇੱਕ ਵਾਰੀ।
ਹਾਂ ਨਹੀਂ ਓਕੇ ਆ, ਕੋਈ ਸ਼ੱਕ ਨਹੀਂਗਾ।
ਥਾਂ ਤੇ ਦੂਜੇ ਸੂਏ ਵਾਲਾ ਮੱਝ ਨੂੰ ਲੱਗਾ।
ਫੁੱਲ ਵਿਰਲ ਆ ਥਣਾਂ 'ਚ।
ਵਿਰਲ ਵੀ ਤੇ ਥਣ ਵੀ ਬਹੁਤ ਚੰਗਾ ਐ, ਜਿਵੇਂ ਪਹਿਲਾਂ ਚੋਇਆ ਹੁੰਦਾ ਹਨਾ।
ਹਾਂਜੀ।
ਹਾਂਜੀ
ਠੀਕ ਆ, ਹੈਗੀ ਪਹਿਲਣੀ ਆ।
ਹਾਂਜੀ।
ਹਾਂਜੀ, ਹੈਗੀ ਪਹਿਲਣ ਆ।
ਇਹ ਵੀ ਫਿਰ ਹੁਣ ਰੇਟ ਤਾਂ ਇਹਨੇ ਦੱਸ ਹੀ ਦਿੱਤਾ, ਇਹਦਾ ਵੀ 1.5 ਦੀ,
ਰੇਟ ਵੀਰ ਜੀ ਇਹਦਾ ਵੀ ਮੁੱਲ ਇਹਦਾ ਵੀ 1.15, ਇਹ ਵੀ 1.5 1,05,000 ਦੀ ਦੇ ਦਾਂਗੇ।
ਇਹ ਫਿਕਸ ਆ,
ਹਾਂ ਨਾ।
1 ਲੱਖ ਤੇ 5000।
1,05,000 ਦੀ ਦੇਣੀ ਆ ਆਪਾਂ,
ਹਾਂ,
ਓਕੇ ਓਕੇ ਓਕੇ। ਗੱਬਣਾ ਚੋਂ ਜਿਹੜੀ ਮਰਜ਼ੀ
ਫੁੱਲ ਜਾਇਜ਼ ਆਪਦੀ ਲੋ ਮੁੱਲ ਕੀਤੇ, ਥੋੜੀ ਕਮਾਈ ਰੱਖ ਕੇ।
ਵੀ, ਗੱਬਣਾ ਚੋਂ ਜਿਹੜੀ ਮਰਜ਼ੀ ਕੋਈ ਖਰੀਦ ਲਵੇ, 1 ਲੱਖ ਤੇ 5-5 ਹਜ਼ਾਰ ਹੀ ਆ ਹਨਾ, ਜਿਹੜੀ
ਬਿਲਕੁਲ ਜਾਇਜ਼ ਕਮਾਈ ਵੀਰ ਜੀ, ਆਪਾਂ ਲੰਮਾ ਸਮਾਂ ਚੱਲਣਾ।
ਤਿੰਨੇ ਇੱਕ ਤੋਂ ਵੱਧ ਕੇ ਇੱਕ।
ਮਰਜ਼ੀ ਲੈ ਲੈ। ਠੀਕ ਹੈ, ਠੀਕ ਹੈ, ਠੀਕ ਹੈ। ਕਰੀ ਇਹਨੂੰ ਮਾੜੀ ਜੀ ਫੇਰ ਕਰਾ ਦੇ ਚੈੱਕ। ਵੇਖੋ ਸੱਜਣੋ, ਫੇਰ ਕਰ ਲਓ ਤਸੱਲੀ। ਓਕੇ ਰਿਪੋਰਟ ਝੋਟੀ ਆ, ਕਹਿਣ ਨੂੰ ਦੂਜਾ ਕਹਿ ਦਿੰਦੇ ਪਹਿਲਣ, ਇਹਦਾ ਵਿਖਾਈ ਗਈ ਆ, ਇਹਦਾ ਓਕੇ ਐਨ ਤੈਂ ਟੁੱਟੀਆਂ ਪਈਆਂ ਕਰਮ ਵਾਲੀ ਦੀਆਂ।
ਆ ਵੀ ਵਿਖਾ ਦੇ ਅਗਲੀ ਸੰਧੂ ਸਾਹਿਬ।
ਬਹੁਤ ਸੋਹਣੇ ਪੱਠ ਪੁੜੇ ਦੀ ਝੋਟੀ, ਓਕੇ ਰਿਪੋਰਟ, ਬੜਾ ਸੋਹਣਾ ਥਣ ਲੇਵਾ। ਇਹ ਵੀ 1.5 ਹੀ ਹਨਾ,
ਹਾਂਜੀ,
ਹਾਂਜੀ,
ਇਹਦਾ ਵੀ 1.5।
ਇਹਦਾ 1.15 ਹੈ ਜੀ।
ਓਕੇ,
ਇਹ
ਇਹਦਾ ਸੱਜਣੋ 1 ਲੱਖ ਤੇ 15,000 ਆ।
8 ਦਿਨਾਂ ਨੂੰ 15 ਕਿਲੋ ਦੁੱਧ ਚਵਾ ਦੂੰ ਮੈਂ।
ਠੀਕ ਆ ਵੀ ਇੰਨਾ
13 ਕਿਲੋ ਨੈਟ ਕੰਡੇ ਵਾਲਾ ਦੁੱਧ ਹਾਜ਼ਰ ਆ ਇਹਦੇ ਥੱਲੇ।
ਠੀਕ ਆ। ਨਹੀਂ, ਬਹੁਤ ਚੰਗੀ ਮੈਂਹ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।